ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੇਵਾ ਦੇਣ ਪਹੁੰਚੇ ਸੀ ਪਿੰਡ ਮਾਸੀ ਵਾਲੇ ਤੇ ਇੱਥੇ ਕੁਛ ਕੁਛ ਘਰਾਂ ਦੀ ਸੇਵਾ ਸੀਗੀ ਜਿਹੜੀ ਅਸੀਂ ਲੈ ਕੇ ਆਏ ਸੀਗੇ ਤਖਤ ਸ੍ਰੀ ਦਮਦਮਾ ਸਾਹਿਬ ਗੱਤਕਾ ਦਲ ਪੰਜਾਬ ਪੂਰੀ ਜਥੇਬੰਦੀ ਵੱਲੋਂ। ਇੱਥੇ ਸਾਨੂੰ ਵੀਰ ਜੀ ਮਿਲੇ ਆ ਪਿੰਡ ਮਾਸੀ ਵਾਲੇ, ਅਹ ਜਿਹੜਾ ਹੈਗਾ ਗਾ ਸ਼ੈੱਡ ਪਾਇਆ ਹੋਇਆ ਸੀ ਵੀਰਾਂ ਦਾ, ਬਿਲਕੁਲ ਨਵਾਂ ਸ਼ੈੱਡ, ਹਲੇ ਪੰਦਰਾਂ ਕੁ ਦਿਨ ਹੋਏ ਸੀ ਪਾਏ ਨੂੰ, ਨੌ ਫੁੱਟ ਦਾ ਭਰਤ ਪਾਈ ਸੀ, ਤੁਸੀਂ ਬੰਨ੍ਹ ਦੇ ਲੱਗ ਗਿਆ ਸਭ ਤੋਂ ਨੇੜੇ ਇਹਨਾਂ ਦੇ ਇੱਥੇ ਜਿਹੜਾ ਬੰਨ੍ਹ ਆ ਉਹ ਟੁੱਟਿਆ।
ਪੰਦਰਾਂ ਦਿਨ ਪਾਣੀ ਆਉਣ ਤੋਂ ਪੰਦਰਾਂ ਦਿਨ ਪਹਿਲਾਂ।
ਵੀਰ ਦਾ ਟਰੈਕਟਰ ਜਨਰੇਟਰ ਵਿੱਚ ਹੀ ਖੜਾ ਕਰਾਏ ਕਰੂਏ ਤੇ ਕੁਛ ਡੰਗਰ ਇਹਨਾਂ ਦੇ ਹੜ੍ਹ ਦੇ ਵਿੱਚ ਰੁੜ ਗਏ, ਕੁਛ ਰਿਸ਼ਤੇਦਾਰਾਂ ਦੇ ਪਹੁੰਚਾਏ ਇੱਥੋਂ ਖਿੱਚ ਖੁੱਚ ਕੇ। ਤੇ ਬਹੁਤ ਘਰ ਇਦਾਂ ਦੇ ਆ ਵੀਰੋ ਜਿਨ੍ਹਾਂ ਤੱਕ ਮਦਦ ਜਿਹੜੀ ਸਹੀ ਥਾਂ ਤੇ ਨਹੀਂ ਪਹੁੰਚ ਰਹੀ, ਕੁਛ ਕੁਛ ਉੱਥੇ ਤੱਕ ਲੋਕ ਹੀ ਨਹੀਂ ਪਹੁੰਚ ਪਾਉਂਦੇ ਜਾਂ ਮਦਦ ਨਹੀਂ ਪਹੁੰਚ ਪਾਉਂਦੀ। ਤਾਂ ਵੀਰ ਦਾ ਅਸੀਂ ਨੰਬਰ ਵੀ ਦੇਣ ਲੱਗੇ ਹਾਂ, ਜੇ ਕਿਸੇ ਵੀਰ ਨੇ ਮਦਦ ਕਰਨੀ ਆ, ਕਿਸੇ ਭਰਾ ਨੇ, ਕਿਸੇ ਵੀ ਸੰਸਥਾ ਨੇ, ਤਾਂ ਇਹ ਵੀਰ ਦਾ ਕੰਟੈਕਟ ਨੰਬਰ ਆ। ਤੁਸੀਂ ਬੋਲੋ ਵੀਰ ਜੀ, ਆਪਣਾ ਨਾਂ ਦੱਸ ਦਿਓ।
ਮੇਰਾ ਨੰਬਰ ਹੈ, ਮੇਰਾ ਨਾਮ ਜੋਗਰਾਜ ਸਿੰਘ, ਪਿੰਡ ਘੋਨੇਵਾਲ ਤੋਂ। ਸ਼ੈੱਡ ਮੈਂ ਮਾਛੀਵਾਲ ਦੇ ਵਿੱਚ ਪਾਇਆ ਜੀ। ਮੇਰਾ ਨੰਬਰ ਹੈਗਾ ਸੱਤਰ ਅੱਠ ਛਿਹੱਤਰ ਸੋਲਾਂ ਇੱਕ ਅਠਾਨਵੇਂ। ਜੋਗਰਾਜ ਸਿੰਘ ਮੇਰਾ ਨਾਮ ਹੈ ਜੀ।
ਤੇਰਾਂ ਡੰਗਰ ਸੀ ਵੀਰ ਦੇ ਪੂਰੇ ਹੀ, ਜਿਹੜਾ ਜਿਹੜਾ ਸੋਲਾਂ ਡੰਗਰ ਸੀ, ਸਾਰਾ ਕਾਰੋਬਾਰ ਹੀ ਹੈ ਜਿਹੜਾ ਉਹ ਠੱਪ ਹੋ ਗਿਆ ਇੱਕ ਤਰ੍ਹਾਂ ਦਾ।
ਸੋਲਾਂ ਸੋਲਾਂ ਡੰਗਰ ਤਿੰਨ ਰੁੜ ਗਏ।
ਟਰੈਕਟਰ ਵੀ ਹਲੇ ਡੇਅਰੀ ਫਾਰਮ ਸਾਰਾ ਹੀ ਰੁੜ ਗਿਆ, ਵਿੱਚ ਹੀ ਪਿਆ ਸਾਰਾ ਕੁਝ।
ਡੇਅਰੀ ਫਾਰਮ ਰੁੜ ਗਿਆ, ਸਾਰਾ ਰੁੜ ਗਿਆ, ਸਾਰਾ ਸਮਾਨ ਇਕੱਠਾ ਪਿਆ।
ਹਾਂ ਹਾਂ, ਮਤਲਬ ਅਚਾਰ ਅਚੂਰ ਪਾ ਸਾਰਾ ਕੁਝ ਹਨਾ।
ਇੱਥੇ ਪੰਜਾਂ ਕਿੱਲਿਆਂ ਦਾ ਅਚਾਰ ਸੀ ਜੀ, ਸਾਲ ਦਾ ਅਚਾਰ, ਤੂੜੀ ਤਾੜੀ, ਮਤਲਬ ਸਾਰੇ
ਚਲੋ
ਚਲੋ।
ਇਕੱਠੇ।
ਜੋ ਵੀ ਕਿਸੇ ਵੀਰ ਨੇ ਮਦਦ ਕਰਨੀ ਆ ਤਾਂ ਜਰੂਰ ਇਸ ਵੀਰ ਤੱਕ ਪਹੁੰਚ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਾਹਰ ਕੱਢਦੇ ਸੀ, ਕਦੀ ਇੱਥੇ ਬੰਨ, ਕਦੀ ਉੱਥੇ। ਕਿਹੜੀ ਜਗ੍ਹਾ ਕਿੱਲੇ ਠੋਕੇ ਸੀ ਆਪਾਂ ਇੱਥੇ ਬੰਨਣ ਨੂੰ। ਉਹ ਜਿੰਨੇ ਕਦੀ ਇੱਥੇ ਬੰਨ੍ਹਦੇ ਬੰਨ੍ਹਦੇ ਕਰਕੇ ਜਿਹੜੇ ਬਚੇ ਆਂਡੇ ਤੇ ਤਿੰਨ ਉਹ ਇੱਧਰੋਂ ਖੁੱਲ ਕੇ ਤੇ ਭੱਜ ਗਏ।
ਹਾਂ,
ਬਾਕੀ ਬਾਕੀ ਤਿੰਨ ਭੱਜ ਗਏ, ਬਾਕੀ ਤੇਰਾਂ ਹੀ ਕੱਢ ਲਿਆ।
ਬਸ ਉਹ ਜਾਨਵਰ ਭੱਜ ਗਏ, ਪਾਣੀ ਉਧਰੋਂ ਆਇਆ।
ਪਾਣੀ ਉਧਰੋਂ ਸਾਹਮਣੇ ਆਇਆ। ਇਹਦੇ ਵਿੱਚ ਟਰੈਕਟਰ ਉਹ ਉੱਥੇ ਲੱਗਾ ਸੀ।
ਆ ਟਰੈਕਟਰ ਦਾ ਦੇਖੋ, ਇਹ ਟਰੈਕਟਰ ਵੀ ਆਪਣਾ।
ਟਰੈਕਟਰ ਉਹ ਉਹ ਆਪਣਾ ਤਾਏ ਦਾ ਮੁੰਡਾ ਸੀ, ਉਹਦਾ ਟਰੈਕਟਰ ਉਹਨੇ ਇੱਥੇ ਲਾਇਆ ਸੀ। ਮੈਂ ਵਰਤਨ ਨੂੰ ਆਂਦਾ, ਮੰਨ ਲਾ ਵੀ ਹੁਣ ਆਪਣਾ ਹੀ ਲਾ ਲਓ, ਵੀ ਹੁਣ ਆਪਣਾ ਹੀ ਗਾ ਇਹ।
ਹਾਂਜੀ ਹਾਂਜੀ, ਉਹ ਕਿਰਾਏ ਕਰੂਏ ਸੰਦ ਸੰਦੇੜਾ ਸਾਰਾ ਕੁਝ।
ਵਰਤਨ ਨੂੰ ਆਂਦਾ ਸੀ ਮੈਂ ਇੱਥੇ। ਇਹ ਤੇ ਉਹ ਪਰਲੇ ਬੰਨੇ ਲੱਗਾ ਸੀ ਜੇ ਜਾ ਕੇ, ਤੇ ਉੱਥੇ ਪੰਜਾਂ ਕਿੱਲਿਆਂ ਦਾ ਅਚਾਰ ਪਿਆ ਸੀ, ਆਹ ਕਮਰਾ ਨਾਲ ਤੂੜੀ ਪਈ ਸੀ, ਵਿੱਚੋਂ ਦੁੱਧ ਵਾਲੀ ਮਸ਼ੀਨ, ਦੋ ਬਾਲਟੀਆਂ, ਦਵਾਈ, ਮਤਲਬ ਕਿ ਇਹ ਚੋਂ ਕੋਈ ਚੀਜ਼ ਨਹੀਂ ਨਿਕਲੀ।
ਅੱਛਾ, ਸਭ ਕੁਝ ਵਿੱਚ ਹੀ ਰਹਿ ਗਿਆ।
ਸਾਰਾ ਕੁਝ ਵਿੱਚ ਇਕੱਲੇ ਡੰਗਰ ਨਿਕਲੇ ਜਾਂ ਆਪ ਨਿਕਲੇ। ਤੇ ਮੇਰੇ ਬਈ ਰਾਣੀ ਇੱਥੇ ਚੜੀਆਂ, ਉਹਨਾਂ ਨੂੰ ਸ਼ਾਮੀ ਕੱਢਿਆ, ਉਹ ਵੀ ਐਨਡੀਆਰਐਫ ਟੀਮ ਆਈ ਤੇ ਉਹਨਾਂ ਤਰਲੇ ਮਾਰ ਕੇ ਆਹੋ।
ਅੱਛਾ, ਉਹ ਵੀ ਫਸ ਗਏ ਸੀ ਵਿੱਚ। ਇਹ ਤੇ ਪਾਣੀ ਵਿੱਚ ਕਿੰਨਾ ਕਿੰਨਾ ਚੜ ਗਿਆ ਸੀ ਇੱਥੇ।
ਪਾਣੀ ਹਿਸਾਬ ਨਾਲ ਪਿਆ, ਥੋੜੀ ਕੰਧ ਨੀਵੀਂ ਰਹਿ ਗਈ ਸੀ ਇਹ ਇੰਨਾ ਇੰਨਾ ਮਗਰ ਆਹ ਮੇਰੇ ਕੋਲ ਵੀਡੀਓ ਹੈਗੀ ਆ।
ਅੱਛਾ, ਤੇ ਆਪਣਾ ਪਰਿਵਾਰ ਉਹ ਇੱਥੇ ਨਹੀਂ ਸੀ ਇਕੱਲੇ, ਉਹ ਕੰਮ ਵਾਲੇ ਰਹਿੰਦੇ ਸੀ।
ਨਹੀਂ ਮੇਰਾ ਮੇਰਾ ਨਹੀਂ ਨਹੀਂ ਮੈਂ ਵੀ ਇੱਥੇ ਆ ਗਿਆ ਹਾਂ। ਛੇ ਵਜੇ ਸਾਡੇ ਪਿੰਡ ਦਾ ਬੰਨ ਟੁੱਟਾ ਸੀ ਉੱਥੋਂ ਪਿੰਡ ਦਾ।
ਹਾਂ, ਅੱਛਾ, ਰਿਹਾਇਸ਼ ਆਪਣੀ ਊਂ ਉੱਥੇ ਸੀ।
ਮੈਂ ਸਾਰਾ ਕੰਮ ਉੱਥੇ ਆ, ਮੈਂ ਸਾਰਾ ਕੰਮ ਛੱਡ ਕੇ ਇਹਨਾਂ ਡੰਗਰਾਂ ਦੇ ਕੋਲ ਆ ਗਿਆ ਉਸ ਵੇਲੇ ਵੀ ਮੈਂ ਮੈਂ ਉੱਥੇ ਜਾਵਾਂ। ਉਹ ਨਾ ਅੱਜ ਉਧਰੋਂ ਟੁੱਟ ਟੱਟ ਗਿਆ ਕਿਸੇ ਬੰਨੇ ਤੇ ਉਹ ਵਿਚਾਰੀਆਂ ਮਰ ਜਾਣੀਆਂ ਵਿੱਚ। ਹੈ ਤੇ ਖੁੱਲੀਆਂ ਸੀ ਪਰ ਉਹਨਾਂ ਨੂੰ ਨਿਕਲਣਾ ਨਹੀਂ ਕਿਸੇ ਬੰਨੇ ਨੂੰ।
ਹਾਂ, ਅੱਛਾ, ਸੀਗੇ ਸਾਈਡ ਦੇ ਵਿੱਚ ਖੁੱਲੇ ਸੀ ਜਾਨਵਰ ਸਾਰੇ।
ਖੁੱਲੇ ਸੀ ਜਾਨਵਰ, ਪਰ ਪਾਰਟੀਸ਼ਨ ਹੋਈ ਸਾਰੀ।
ਹਾਂ
ਉਹਨਾਂ ਕਿੱਥੋਂ ਤੋਂ ਟੱਪਣਾ, ਇੰਨੇ ਨਾਲ ਉੱਚਾ ਤੇ ਲੱਗੇ ਸੀ ਸਾਡੇ, ਉਹਨਾਂ ਟੱਪਣਾ ਕਿੱਥੋਂ ਸੀ, ਉਹ ਮਰ ਜਾਣੀਆਂ ਵਿੱਚ ਵਿਚਾਰੀਆਂ।
ਹਾਂ,
ਤੇ ਮੈਨੂੰ ਲੋੜ ਪੈਂਦੀ ਇੱਕ ਨਾ ਕੁਦਰਤੀ ਗਾਂ ਖੁੱਭ ਗਈ ਮੇਰੀ, ਨਵੀਂ ਮਿੱਟੀ ਸੀ, ਬਾਹਰ ਦਾ ਸੱਠ ਸੱਠ ਬਾਏ ਸੱਠ ਦਾ ਸ਼ੈੱਡ ਹੀ, ਵੀਹ ਫੁੱਟ ਅੱਗੇ ਛੱਡਿਆ, ਜਾਲੀ ਲੱਗੀ ਸੀ, ਉਹ ਗਾਂ ਵਿੱਚ ਖੁੱਭ ਗਈ ਸੀ।
ਠੀਕ ਹੈ। ਅੱਛਾ।
ਮੈਂ ਟਰੈਕਟਰ ਮੰਗਾਇਆ, ਉਹਨੂੰ ਪੁੱਟਿਆ, ਉਹਨੇ ਫਿਰ ਉਦੋਂ ਦਾ ਇੱਥੇ ਲੱਗਾ ਰਹਿਣ ਤਾਂ ਚੱਲ ਇੱਥੇ ਰਹਿਣ ਤੇ ਲੱਗਾ ਤੇ ਉਹਨੂੰ ਲੋੜ ਪਈ ਰਹਿੰਦੀ ਹੈ।